ਸਿਰ ਤੇ ਬੱਧਾ ਰੁਮਾਲ, ਉਹਦੇ ਨਾਲ ਇੱਕ ਬੀਬੀ ਹਰਨਾਮ ਕੌਰ ਸੀ। ਦੋਵਾਂ ਨੇ ਆ ਕੇ ਆਖਿਆ, ਬਾਬਾ ਜੀ, ਸਾਨੂੰ ਹੀ ਅੰਮ੍ਰਿਤ ਛਕਾਓ। ਤੇ ਮੈਂ ਪੁੱਛ ਲਿਆ ਵੀ ਤੂੰ ਕੌਣ? ਬੀਬੀ ਨੇ ਤੇ ਆਪਣਾ ਨਾਮ ਦੱਸਿਆ ਹਰਨਾਮ ਕੌਰ। ਉਹਨੇ ਆਪਣਾ ਨਾਮ ਦੱਸਦਿਆਂ ਆਖਿਆ, ਜੀ ਮੈਂ ਪਹਿਲਾਂ ਅੰਮ੍ਰਿਤਸਰ ਦੀ ਧਰਤੀ ਤੇ ਪੁਲਿਸ ਕਪਤਾਨ ਰਿਹਾ, ਫਿਰ ਮਹਾਰਾਜਾ ਪਟਿਆਲਾ ਨੇ ਮੈਨੂੰ SSP ਬਣਾ ਕੇ ਤੇ ਪਟਿਆਲੇ ਲੈ ਆਂਦਾ। ਫੇਰ ਮਲੇਰਕੋਟਲੇ ਦੇ ਨਵਾਬ ਨੇ ਮੈਨੂੰ DIG ਬਣਾਇਆ ਤੇ ਮੈਂ ਰਿਟਾਇਰ ਹੋ ਕੇ ਹੁਣ ਚੱਠੇ ਪਿੰਡ ਦੀ ਜੂਹ ਵਿੱਚ ਥੋੜ੍ਹੀ ਜਿਹੀ ਜ਼ਮੀਨ ਖਰੀਦ ਕੇ ਨਿਆਈਂ ਵਿੱਚ ਆਪਣੀ ਕੋਠੀ ਪਾ ਕੇ ਹਰਨਾਮ ਕੌਰ ਦੇ ਨਾਲ ਰਹਿੰਦਾ ਤੇ ਮੇਰਾ ਨਾਮ ਬੀਟੀ ਹੈ। ਜਦੋਂ ਉਹਨੇ ਆਪਣਾ ਨਾਮ ਦੱਸਿਆ ਤੇ ਮੇਰੇ ਤੇ ਉਸੇ ਵੇਲੇ ਦਿਲ ਵਿੱਚ ਸੱਟ ਵੱਜ ਗਈ ਵੀ ਇਹ ਤਾਂ ਉਹੀ ਬੀਟੀ ਹੈ ਜਿਹਨੇ ਸਿੱਖਾਂ ਭਰਾਵਾਂ ਤੇ ਜ਼ੁਲਮ ਢਾਇਆ ਸੀ। ਤੇ ਮੈਂ ਉਹਨੂੰ ਆਖਿਆ ਵੀ ਬਾਕੀ ਸੰਗਤ ਨੂੰ ਤੇ ਅੰਮ੍ਰਿਤ ਛਕਾਇਆ ਜਾਵੇਗਾ ਡੇਰੇ ਵਿੱਚ ਸੱਦ ਕੇ, ਪਰ ਯਾਦ ਰੱਖਣਾ, ਤੁਹਾਨੂੰ ਜਿਹੜਾ ਅੰਮ੍ਰਿਤ ਛਕਾਇਆ ਜਾਣਾ, ਤੁਹਾਨੂੰ ਡੇਰੇ ਵਿੱਚ ਨਹੀਂ ਸੱਦਿਆ ਜਾਣਾ, ਕਿਉਂਕਿ ਤੁਸੀਂ ਤਾਂ DIG retire ਹੋ, ਤੁਸੀਂ ਤਾਂ ਸਾਹਿਬ ਹੋ। ਇਸ ਕਰਕੇ ਅੰਗਰੇਜ਼ਾਂ ਦਾ ਰਾਜ ਹੈ ਤੇ ਸਾਹਿਬ ਜੀ ਨੂੰ ਡੇਰੇ ਵਿੱਚ ਨਹੀਂ ਸੱਦਿਆ ਜਾਣਾ, ਤੁਹਾਡੇ ਵਾਸਤੇ ਪੰਜ ਪਿਆਰੇ ਇੱਥੇ ਘੱਲਾ ਦੇਵਾਂਗੇ, ਤੁਹਾਨੂੰ ਘਰੇ ਹੀ ਅੰਮ੍ਰਿਤ ਛਕਾ ਕੇ ਜਾਣਗੇ, ਅਸੀਂ ਉਹਨਾਂ ਨਾਲ ਕੀਤਾ ਵਾਅਦਾ। ਇਸ ਕਰਕੇ ਜਿਹੜਾ ਵਾਅਦਾ ਮੈਂ ਕੀਤਾ, ਮੈਂ ਇੱਕ ਸੰਤ ਹਾਂ, ਮੈਂ ਤੇ ਪੂਰਾ ਕਰ ਹੀ ਨਹੀਂ ਸਕਦਾ, ਤੁਸੀਂ ਕਰ ਸਕਦੇ ਹੋ। ਤੇ ਬੱਬਰੋ, ਇਹ ਮੇਰੇ ਮਨ ਉੱਤੇ ਬੋਝ ਆ ਤੇ ਤੁਸੀਂ ਉਤਾਰੋ। ਜਦੋਂ ਬਾਬਾ ਜੀ ਨੇ ਇਹ ਗੱਲ ਕਹੀ ਨਾ, ਇਤਿਹਾਸ